ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ? ਨਾਭਾ ਦੀ ਜੇਲ੍ਹ ਚੋਂ ਰਿਹਾਈ ਤੋਂ ਬਾਅਦ ਵਿਕਰਮ ਸਿੰਘ ਮਜੀਠੀਏ ਨੇ ਵੀਰੋ ਇੱਕ ਦਿੱਤਾ ਹੋਇਆ ਅਜਿਹਾ ਬਿਆਨ ਜਿਸ ਨੂੰ ਲੈ ਕੇ Bikram Singh Majithia ਤੇ ਵੀਰੋ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਡੇਰੇ ਬਿਆਸ ਵਾਲੇ ਦੋਨੇ ਫਿਰ ਮੁਸੀਬਤ ਦੇ ਵਿੱਚ ਆ ਚੁੱਕੇ ਹੈ। ਸੀਐਮ ਭਗਵੰਤ ਮਾਨ ਕੋਈ ਐਕਸ਼ਨ ਕਰਨ ਜਾ ਰਹੇ ਹੈ। ਕੀ ਇਹ ਪੂਰੀ ਤਫਸੀਲ ਇਸ ਅੱਜ ਦੀ ਵੀਡੀਓ ਰਹਿ ਜਾਣਗੇ, ਉਸ ਚੱਲ ਕੇ ਵੀਡੀਓ ਦੇ ਨੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਯਾਨੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਣ ਤੋਂ ਬਾਅਦ ਫੇਰ ਤੋਂ ਬਿਕਰਮ ਸਿੰਘ ਮਜੀਠੀਆ ਟੰਗਿਆ ਜਾਊਗਾ।
ਹੂੰ ਹੂੰ
ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਬਿਆਨ ਆ ਚੁੱਕਿਆ ਹੈ, ਤਾਂ ਉਸ ਬਿਆਨ ਨੇ ਤਰਥੱਲੀ ਮਚਾ ਦਿੱਤੀ ਆ ਪੂਰੇ ਪੰਜਾਬ ਭਰ ਦੇ ਵਿੱਚ। ਯਾਨੀ ਬਿਕਰਮ ਸਿੰਘ ਮਜੀਠੀਆ ਦੇ ਸਮਰਥਕਾਂ ਨੇ ਜਿਹੜਾ ਰੌਲਾ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਪਾਇਆ ਸੀ ਨਾ, ਦਰਅਸਲ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਪਹਿਲੇ ਹੀ ਕਹਿ ਰਹੇ ਸੀ, ਕਹਿੰਦੇ ਜੀ ਇਹ ਰੌਲਾ ਪਾਉਣਾ ਵਾਜਬ ਨਹੀਂ ਹੈ।
ਹੂੰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਆ ਚੁੱਕਿਆ ਔਰ ਉਸ ਬਿਆਨ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਤਾਂ ਮਚਾਈ ਹੈ, ਪਰ ਦੂਜੇ ਪਾਸੇ ਡੇਰਾ ਮੁਖੀ ਦੇ ਉੱਤੇ ਇੱਕ ਬਿਆਨ ਆਇਆ ਸੀ ਪਹਿਲਾਂ ਮੁੱਖ ਮੰਤਰੀ ਦਾ।
ਹੂੰ
ਹਾਲਾਂਕਿ ਉਹਨਾਂ ਨੇ ਬਾਬੇ ਦਾ ਨਾਂ ਨਹੀਂ ਲਿਆ ਸੀ, ਪਰ ਉਹ ਬਿਆਨ ਦੇ ਦਿੱਤਾ ਸੀ ਕਿ ਭਾਈ ਇਹ ਜਿਹੜਾ ਕਿ ਉਹਨਾਂ ਨੇ ਮੁਲਾਕਾਤੀ ਨੇ ਬਿਕਰਮ ਸਿੰਘ ਮਜੀਠੀਆ ਦੇ, ਉਹੀ ਜੇ ਜੱਜ ਬਣ ਜਾਣਗੇ ਤਾਂ ਫੇਰ ਜਿਹੜੀਆਂ ਸਾਡੇ ਦੇਸ਼ ਭਰ ਦੇ ਵਿੱਚ ਅਦਾਲਤਾਂ ਨੇ, ਸੁਪਰੀਮ ਕੋਰਟ ਹੈ, ਚਾਹੇ ਕੋਈ ਨਿਚਲੀ ਅਦਾਲਤ ਹੈ, ਚਾਹੇ ਮਾਨਯੋਗ ਹਾਈ ਕੋਰਟ ਹੈ, ਫਿਰ ਇਹਨਾਂ ਦਾ ਤਾਂ ਕਹਿੰਦੇ ਜੀ ਰੱਬ ਹੀ ਰਾਖਾ ਹੈ। ਇਹੀ ਬਿਆਨ ਆਇਆ ਸੀ। ਉਸ ਤੋਂ ਬਾਅਦ ਹੁਣ ਜਿਹੜਾ ਕਿ ਮਾਮਲਾ ਖੜਾ ਹੋ ਗਿਆ ਡੇਰੇ ਬਿਆਸ ਦੇ ਮੁਖੀ ਦੇ ਉੱਤੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਪੂਰੇ ਪੰਜਾਬ ਭਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਨੂੰ, ਬਿਕਰਮ ਸਿੰਘ ਮਜੀਠੀਏ ਨੇ ਇਹ ਗੱਲ ਕਹੀ ਸੀ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਕਿ ਮੈਂ ਤਿੰਨ ਸਿਰਹਾਣੇ ਰੱਖਦਾ ਸੀ ਆਪਣੇ, ਇੱਕ ਸਿਰ ਦੇ ਥੱਲੇ ਔਰ ਇੱਕ ਗੋਡਿਆਂ ਦੇ ਥੱਲੇ, ਇੱਕ ਪੈਰਾਂ ਦੇ ਥੱਲੇ।
ਹੂੰ
ਉਹਨੇ ਕਿਹਾ, ਕਹਿੰਦਾ ਜਿਹੜਾ ਸਿਰਹਾਣਾ ਮੈਂ ਸਿਰ ਥੱਲੇ ਧਰਦਾ ਉਹਦੇ ਤੇ ਤਾਂ ਮੇਰੀ ਘਰਵਾਲੀ ਦਾ ਨਾਮ ਲਿਖਿਆ, ਔਰ ਜਿਹੜਾ ਗੋਡਿਆਂ ਦੇ ਥੱਲੇ ਧਰਦਾ ਉਹਦੇ ਉੱਤੇ ਮੁੱਖ ਮੰਤਰੀ ਦਾ ਨਾਮ ਲਿਖਿਆ, ਔਰ ਜਿਹੜਾ ਮੇਰੇ ਗਿੱਟਾਂ ਦੇ ਥੱਲੇ ਹੈ ਉਹਦੇ ਉੱਤੇ ਦਿੱਲੀ ਵਾਲਿਆਂ ਦਾ ਨਾਮ ਲਿਖਿਆ।
ਹੂੰ ਹੂੰ
ਪਰ ਹੁਣ ਉਹਨਾਂ ਸਿਰਹਾਣਿਆਂ ਤੱਕ ਫੇਰ ਬਿਕਰਮ ਸਿੰਘ ਮਜੀਠੀਆ ਕਿਵੇਂ ਪਹੁੰਚਣਗੇ, ਉਹ ਤੁਹਾਨੂੰ ਅੱਜ ਇੱਕ ਬਹੁਤ ਵੱਡੀ ਅਪਡੇਟ ਸੁਣਾਉਣ ਜਾ ਰਹੇ ਹਾਂ। ਬਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਹੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਹਲੇ ਬੇਲ ਤੇ ਆਏ ਹੋ, ਤੁਸੀਂ ਬਰੀ ਨਹੀਂ ਹੋਏ ਹੋ।
ਹੂੰ ਬਿਲਕੁਲ
ਪਰ ਬਹੁਤ ਸਾਰੇ ਪੰਜਾਬ ਭਰ ਦੇ ਵਿੱਚ ਅੱਜ ਇਸ ਬਿਆਨ ਨੇ ਤਰਥੱਲੀ ਮਚਾ ਕੇ ਧਰ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਆ ਚੁੱਕੀਆਂ ਨੇ।
ਹੂੰ
ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਦਲੇਰ ਮੁੱਖ ਮੰਤਰੀ ਕਿਹਾ ਜਾ ਰਿਹਾ। ਕਿਉਂ ਕਿਹਾ ਜਾ ਰਿਹਾ ਜੀ? ਵੈਸੇ ਸਾਡੇ ਪੰਜਾਬ ਭਰ ਦੇ ਵਿੱਚ ਪਹਿਲਾਂ ਇਹੀ ਚਰਚਾ ਸੀ, ਕਹਿੰਦੇ ਮੁੱਖ ਮੰਤਰੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਬਿਆਨ ਨਹੀਂ ਦੇਣਗੇ ਕਿਉਂਕਿ ਉਹਨਾਂ ਦੇ ਨਾਲ ਬਹੁਤ ਕਰੋੜਾਂ ਲੋਕ ਨੇ, ਇੱਕ ਵੋਟ ਬੈਂਕ ਹੈ। ਪਰ ਇੱਥੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਨਾਂ ਕਿਸੇ ਵੋਟ ਬੈਂਕ ਦੀ ਪਰਵਾਹ ਕਰਦੇ ਹੋਇਆਂ, ਭਾਵੇਂ ਸਾਨੂੰ ਵੋਟ ਪਵੇ ਨਾ ਪਵੇ, ਪਰ ਅਸਲੀਅਤ ਦੇ ਵਿੱਚ ਕਹਾਣੀ ਕੀ ਹੈ, ਉਹਨਾਂ ਨੇ ਆਪਣਾ ਬਿਆਨ ਦਾਗ ਦਿੱਤਾ। ਸੋਸ਼ਲ ਮੀਡੀਆ ਦੇ ਉੱਤੇ ਉਸ ਬਿਆਨ ਨੇ ਤਹਿਲਕਾ ਮਚਾ ਦਿੱਤਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਬਹੁਤ ਵੱਡਾ ਬਿਆਨ। ਉਹਨਾਂ ਨੇ ਕਿਹਾ ਕੀ ਸੀ?
ਹੂੰ
ਕਹਿੰਦਾ ਅੱਜ ਬਣ ਜਾਣ ਚਾਹੇ ਕੱਲ ਬਣ ਜਾਣ, ਇੱਥੇ ਸਾਡੀਆਂ ਅਦਾਲਤਾਂ ਦਾ ਫਿਰ ਤਾਂ ਰੱਬ ਹੀ ਰਾਖਾ ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਇਹ ਗੱਲ ਬਿਲਕੁਲ ਸਹੀ ਕਹੀ ਮੁੱਖ ਮੰਤਰੀ ਨੇ, ਇਹ ਪੰਜਾਬ ਦੇ ਲੋਕ ਕਹਿ ਰਹੇ ਨੇ। ਔਰ ਹੁਣ ਸਰਾਣੇ ਤੱਕ ਵਾਪਸ Bikram Singh Majithia ਕਿਵੇਂ ਜਾ ਸਕਦਾ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਆ, ਕਿਉਂਕਿ ਕੱਲ ਹੀ ਕਿਹਾ ਜਾ ਰਿਹਾ ਸੀ, ਕਹਿੰਦੇ Bikram Singh Majithia ਹਲੇ ਜੇਲ੍ਹ ਦੇ ਵਿੱਚੋਂ ਬਾਹਰ ਹੀ ਆਏ ਨੇ, ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਨੇ।
ਹੂੰ
ਯਾਨੀ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਦੇ ਵਿੱਚ ਇਹਨਾਂ ਲੋਕਾਂ ਨੇ ਇੱਕ ਤਾਂਡਵ ਮਚਾਉਣ ਦੀ ਕੋਸ਼ਿਸ਼ ਕੀਤੀ ਔਰ ਦੂਜੇ ਪੱਧਰ ਦੇ ਉੱਤੇ ਇਹਨਾਂ ਦੀ ਵੋਟ ਹੈ ਨਾ ਜਿਹੜੀ, ਉਹ ਪੰਜਾਬ ਦੇ ਅੰਦਰ ਡਿੱਗ ਚੁੱਕੀ ਹੈ।
ਹੂੰ
ਤਾਂ ਹੁਣ ਤੁਹਾਨੂੰ ਮੈਂ ਉਹ ਬਿਆਨ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿਜੀਲੈਂਸ ਬਿਊਰੋ ਬੇਹੱਦ ਜ਼ਿਆਦਾ ਇਸ ਗੱਲ ਦੀਆਂ ਤਿਆਰੀਆਂ ਤੇ ਹੈ, ਕਿਉਂਕਿ Bikram Singh Majithia ਦੇ ਖਿਲਾਫ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਦੇ ਵੀ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਔਰ ਦੂਜੇ ਪਾਸੇ ਉਹਦੇ ਉੱਤੇ ਜਿਹੜਾ ਕੇਸ ਹੈ ਉਹਦੇ ਵਿੱਚ ਉਹ ਬਰੀ ਨਹੀਂ ਹੈ।
ਹੂੰ
ਇਸ ਗੱਲ ਦੀ ਭਲਕ Bikram Singh Majithia ਨੂੰ ਵੀ ਹੈ। ਔਰ ਬਾਬੇ ਦਾ ਵਿਰੋਧ ਕਿਵੇਂ ਹੋਣ ਲੱਗ ਗਿਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਂਗਾ ਮੈਂ ਜਿਹਦੇ ਵਿੱਚ ਮਜੀਠੀਏ ਦੇ ਖਿਲਾਫ ਦੁਬਾਰਾ ਤੋਂ ਕਾਰਵਾਈ ਦੀ ਬਹੁਤ ਵੱਡੀ ਇੱਕ ਤਿਆਰੀ ਦਾ ਵੀਡੀਓ ਤੁਹਾਡੇ ਨਾਲ ਸਾਂਝਾ ਕਰਦੇ।
ਤੁਸੀਂ ਇਹ ਗੱਲ ਕੋ ਤੁਹਾਨੂੰ ਅ- ਅਦਾਲਤ ਨੇ ਬੇਲ ਦਿੱਤੀ ਆ, ਨਾ ਕਿ ਬਰੀ ਕੀਤਾ ਵਾ। ਜੇ ਬਰੀ ਕੀਤਾ ਹੁੰਦਾ ਤੇ ਫਿਰ ਤੁਸੀਂ ਇਹ ਗੱਲ ਕਹਿ ਸਕਦੇ ਸੀ ਜੋ ਤੁਸੀਂ ਹੁਣ ਕਹਿ ਰਹੇ ਹੋ ਬਾਹਰ ਆ ਕੇ। ਇਹਦਾ ਮਤਲਬ ਆ ਵੀ ਤੁਸੀਂ ਆਪਣੇ ਇੱਕ ਹੋਰ ਸੰਕਟ ਨੂੰ ਬੁਲਾਵਾ ਦੇ ਰਹੇ ਹੋ।
ਬਿਲਕੁਲ।
ਸਰਕਾਰ ਆ ਘੱਟ ਤੁਸੀਂ ਵੀ ਨਹੀਂ ਕੀਤੀ। ਪੰਜਾਬ ਦੇ ਵਿੱਚ ਅਕਾਲੀ ਸਰਕਾਰ ਦੇ ਵੇਲੇ ਸਭ ਤੋਂ ਵੱਧ ਝੂਠੇ ਪਰਚੇ ਬਕਾਇਦਾ ਤੌਰ ਤੇ ਮਜੀਠੀਆ ਦੇ ਵਿੱਚ ਦਰਜ ਹੋਏ ਸੀ, ਮਜੀਠੀਆ ਉੱਤੇ ਹੋਏ ਸੀ। ਜਸਟਿਸ ਮਹਿਤਾਬ ਸਿੰਘ ਕਮਿਸ਼ਨ ਨੇ ਕਈ ਪਰਚੇ ਰੱਦ ਕਰਾਏ ਸੀ, ਸਭ ਤੋਂ ਵੱਧ ਪਰਚੇ ਮਜੀਠੀਆ 'ਚੋਂ ਰੱਦ ਕਰਾਏ ਸੀ। ਤੇ Bikram Singh Majithia ਦਾ ਤੇ welcome ਜਦੋਂ ਉਹਦੇ ਸਮਰਥਕਾਂ ਦੇ ਵਰਕਰ ਨੇ ਕਰਨਾ ਸੀਗਾ, ਤੇ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਇਹ ਲੋਕ ਬੇਸ਼ਰਮੀ ਦੀ ਹੱਦ ਟੱਪ ਚੁੱਕੇ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਬੇਸ਼ਰਮਾਂ ਦੀ ਦਾਲ ਵਾਲੀ ਗੱਲ ਕਹਿੰਦੇ Bikram Singh Majithia ਦੀ ਹੋ ਗਈ ਹੈ। ਤਾਂ ਹੁਣ Bikram Singh Majithia ਨੇ ਇੱਕ ਬਿਆਨ ਦਿੱਤਾ ਮੁੱਖ ਮੰਤਰੀ ਦੇ ਉੱਤੇ, ਯਾਨੀ ਸਰਕਾਰ ਦੇ ਨਾਲ ਸਿੱਧੀ ਟੱਕਰ ਲੈਣ ਦੀ ਗੱਲ ਕੱਲ ਫੇਰ ਜਿਹੜੀ ਕਿ ਉਹਨੇ ਕਹੀ ਹੈ। ਇਸ ਗੱਲ ਨੂੰ ਪੂਰੇ ਪੰਜਾਬ ਦੇ ਲੋਕ ਦੇਖ ਰਹੇ, ਕਹਿੰਦੇ ਇਹਦਾ ਹੰਕਾਰ ਫੇਰ ਝਲਕਦਾ।
Bikram Singh Majithia ਕਹਿੰਦਾ ਮੈਂ ਗੋਡਿਆਂ ਥੱਲੇ ਸਿਰਹਾਣਾ ਰੱਖ ਕੇ ਸੌਂਦਾ ਸੀ, ਉਹਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਂ ਲਿਖਿਆ ਹੋਇਆ ਸੀ। ਦੇਖੋ ਕਿੱਡੀ ਮਾੜੀ ਸ਼ਬਦਾਵਲੀ ਯੂਜ਼ ਕੀਤੀ। ਔਰ ਹੁਣ ਤਿਆਰੀਆਂ ਕਿਹੜੀਆਂ ਹੋ ਰਹੀਆਂ ਨੇ? ਕਹਿੰਦੇ ਬਿਕਰਮ ਸਿੰਘ ਮਜੀਠੀਆ ਉਸੇ ਨਾਭਾ ਦੀ ਜੇਲ੍ਹ ਦੇ ਵਿੱਚ ਫੇਰ ਤੋਂ ਜਾਣਗੇ, ਯਾਨੀ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਵੱਡੇ ਪੱਧਰ ਦੇ ਉੱਤੇ ਇਸ ਤਿਆਰੀ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਕੋਲ ਪੁਖਤਾ ਸਬੂਤ ਨੇ, ਬਕਾਇਦਾ ਤੌਰ ਤੇ ਉਹਨਾਂ ਦੇ ਖੁਦ ਦੇ ਬਿਆਨ ਆ ਚੁੱਕੇ ਨੇ। Bikram Singh Majithia ਕਹਿੰਦੇ ਜਿਹੜੇ ਸਿਰਹਾਣੇ ਛੱਡ ਕੇ ਆਇਆ ਨਾ ਜੇਲ੍ਹ ਦੇ ਅੰਦਰ, ਉਸੇ ਸਿਰਹਾਣਿਆਂ ਤੱਕ ਉਹਨੇ ਫੇਰ ਪਹੁੰਚਣਾ, ਕਿਉਂਕਿ ਇਸ ਗੱਲ ਨੂੰ ਪੰਜਾਬ ਦੇ ਲੋਕ ਐਕਸੈਪਟ ਨਹੀਂ ਕਰ ਰਹੇ। ਲੋਕ ਕਹਿੰਦੇ ਨੇ ਚਿੱਟੇ ਦਾ ਤਸਕਰ ਹੈ ਤੇ ਅਦਾਲਤਾਂ ਦੇ ਨਾਲ ਜਾਂ ਸਾਡੇ ਦੇਸ਼ ਦੇ ਅੰਦਰ ਵਾਕਈ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਗਏ ਆ ਲੋਕ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਸਾਡੀਆਂ ਅਦਾਲਤਾਂ ਦਾ ਰੱਬ ਹੀ ਰਾਖਾ ਹੈ, ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਉਹ ਗੱਲ ਕਹੀ ਹੈ ਨਾ ਮੁੱਖ ਮੰਤਰੀ ਨੇ, ਉਹ ਬਾਬੇ ਬਿਆਸ ਵਾਲੇ ਨੂੰ ਕਹੀ ਹੈ। ਬਾਬੇ ਦਾ ਬਹੁਤ ਵੱਡਾ ਵਿਰੋਧ ਹੋਣ ਲੱਗ ਗਿਆ, ਕਿਉਂਕਿ ਬਾਬੇ ਨੂੰ ਲੋਕ ਇਹ ਗੱਲ ਕਹਿੰਦੇ ਕਹਿੰਦੇ ਜੀ ਇਹ ਤਾਂ ਨਸ਼ੇ ਦੇ ਤਸਕਰ ਦੇ ਸਾਥੀ ਨੇ। ਉਹ ਖੁਦ ਕਹਿ ਰਹੇ ਸੀ, ਕਹਿੰਦਾ ਤਾਂ ਮੇਰਾ ਦੋਸਤ ਹੈ, ਤੇ ਦੋਸਤ ਤੇ ਤਾਂ ਫਿਰ ਆਰੋਪ ਲੱਗੇ ਆ ਤਸਕਰੀ ਦੇ। ਇਹ ਭੋਲਾ ਗਵਾਹੀ ਭਰਦਾ, ਭੋਲਾ ਜਿਹੜਾ ਜਗਦੀਸ਼ ਭੋਲਾ ਫੜਿਆ ਗਿਆ ਨਾ ਮਜੀਠੀਏ ਦੇ ਖਿਲਾਫ, ਉਹਨੇ ਬਕਾਇਦਾ ਹਾਈ ਕੋਰਟ ਦੇ ਅੰਦਰ ਬਿਆਨ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ, ਹਾਲਾਂਕਿ ਉਹਨਾਂ ਦਾ ਬਹੁਤ ਵੱਡਾ ਨੈਟਵਰਕ ਆ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ, ਫੇਰ ਵੀ ਮੁੱਖ ਮੰਤਰੀ ਨੇ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਇਹ ਵੋਟ ਬੈਂਕ ਇਹਦੇ ਕੋਲ ਬਹੁਤ ਵੱਡਾ। ਉਹਨਾਂ ਨੇ ਫੇਰ ਵੀ ਉਹਨਾਂ ਦੇ ਉੱਤੇ ਬਿਆਨ ਦਾਗ ਦਿੱਤਾ ਜਿਹੜਾ ਕਿ ਸੱਚਾ ਸੀ। ਤਾਂ ਹੁਣ ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਦੋਸਤੋ, ਜਿਸ ਤਰ੍ਹਾਂ ਕਿ Bikram Singh Majithia ਨੂੰ ਸੱਤ ਮਹੀਨਿਆਂ ਬਾਅਦ ਬੇਲ ਮਿਲੀ ਹੈ, ਬਾਹਰ ਆਉਂਦਿਆਂ ਸਾਰ ਹੀ ਉਹਨਾਂ ਨੇ ਫਿਰ ਬਿਆਨਬਾਜ਼ੀ, ਝੂਠਾ ਪ੍ਰੋਪਗੈਂਡਾ ਸ਼ੁਰੂ ਕਰ ਦਿੱਤਾ। ਵੀਰੋ, ਹੁਣ ਇਸ ਗੱਲ ਦੀ ਪੁਸ਼ਟੀ, ਇਸ ਗੱਲ ਦਾ ਕਮੈਂਟ ਕਰਕੇ ਤੁਸੀਂ ਸਾਨੂੰ ਦੱਸਣਾ ਹੈ ਕਿ Bikram Singh Majithia ਜਿਹੜਾ ਵਾ ਉਹਦੇ ਬਿਆਨਾਂ ਦੇ ਵਿੱਚ ਕਿੰਨੀ ਸੱਚਾਈ ਹੈ। ਸੀਐਮ ਭਗਵੰਤ ਮਾਨ ਉਹ ਕੀ ਕਰਨ ਜਾ ਰਹੇ ਹੈ? ਕੀ ਤੁਹਾਨੂੰ ਲੱਗਦਾ ਵਾ ਕਿ ਦੁਬਾਰਾ ਤੋਂ Bikram Singh Majithia ਦੀ ਜਿਹੜੀ ਜ਼ਮਾਨਤ ਹੈ ਕੈਂਸਲ ਹੋ ਜਾਏਗੀ? Bikram Singh Majithia ਦੁਬਾਰਾ ਤੋਂ ਨਾਭਾ ਦੀ ਜੇਲ੍ਹ ਦੇ ਵਿੱਚ ਚਲਾ ਜਾਏਗਾ? ਕੀ ਤੁਹਾਨੂੰ ਲੱਗਦਾ ਵਾ ਜ਼ਮਾਨਤ ਆਰਜ਼ੀ ਹੈ? ਸੀਐਮ ਭਗਵੰਤ ਮਾਨ ਦੇ ਖਿਲਾਫ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਵਾ, ਕੀ ਇਹ ਸਿਆਸੀ ਪ੍ਰੋਪਗੈਂਡਾ ਵਾ ਜਾਂ ਇਹ ਹਕੀਕਤ ਹੈ? ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਹੈ ਉਸ ਦੀ ਤਿਆਰੀ ਕੀਤੀ ਜਾ ਰਹੀ ਹੈ। ਵੀਰੋ, ਬਹੁਤ ਜ਼ਿਆਦਾ ਸਵਾਲ ਹੈ, ਇਹਨਾਂ ਸਵਾਲਾਂ ਦਾ ਜਵਾਬ ਤੁਸੀਂ ਸਾਨੂੰ ਦਵੋਗੇ ਕਿ ਆਖਰ ਪੰਜਾਬ ਦੇ ਵਿੱਚ ਇਹ ਜਿਹੜੇ ਰਹਿਨੁਮਾ ਵਾ, ਜਿਹੜੇ ਸਿਆਸਤਦਾਨ ਹੈ, ਇਹ ਕੀ ਕਰਨ ਜਾ ਰਹੇ ਹੈ।
ਹਰ ਇੱਕ ਸਿਆਸਤਦਾਨ ਦੂਸਰੇ ਸਿਆਸਤਦਾਨ ਦੀ ਗੱਲ ਕਰਦਾ ਵਾ, ਉਹਨੂੰ ਚੋਰ ਕਹਿੰਦਾ ਵਾ ਤੇ ਆਪਣੇ ਆਪ ਨੂੰ ਪਾਕ ਸਾਫ਼ ਕਹਿੰਦਾ ਵਾ। ਉਹ ਉਹਨੂੰ ਚੋਰ ਕਹਿੰਦਾ ਵਾ, ਉਹਨੂੰ ਚੋਰ ਕਹਿੰਦਾ ਵਾ। ਹੁਣ ਸੀਐਮ ਭਗਵੰਤ ਮਾਨ ਤੇ ਵਿਕਰਮ ਮਜੀਠੀਆ ਦੇ ਵਿੱਚੋਂ ਗਲਤ ਕੌਣ ਹੈ ਤੇ ਠੀਕ ਕੌਣ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।